ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੰਦਰ ਨੂੰ ਰਿੜਕਣ ਤੇ ਜੋ ਸ਼ਸਤਰ ਪ੍ਰਾਪਤ ਹੋਏ ਸਨ, ਉਹ ਕਿਹਨੂੰ ਕਿਹਨੂੰ ਤੇ ਕਿਸ ਨੇ ਦੇ ਦਿੱਤੇ? ਇਸ ਵਿੱਚੋਂ ਧਨੁਸ਼, ਬਾਣ, ਕਿਰਪਾਨ, ਚੱਕਰ, ਗਦਾ ਇਹ ਵਿਸ਼ਨੂੰ ਭਗਵਾਨ ਨੇ ਆਪਣੇ ਕੋਲ ਹੀ ਰੱਖ ਲਏ ਸਨ। ਤੇ ਜੋ ਉਹ ਬਹੁਤ ਖੂਬਸੂਰਤ ਇੱਕ ਸ਼ੰਖ ਨਿਕਲਿਆ ਸੀ, ਉਸ ਨੂੰ ਵੀ ਵਿਸ਼ਨੂੰ ਭਗਵਾਨ ਨੇ ਆਪਣੇ ਹੱਥਾਂ ਵਿੱਚ ਲੈ ਕੇ ਉੱਥੇ ਜ਼ੋਰ-ਜ਼ੋਰ ਦੇ ਨਾਲ ਵਜਾਇਆ ਸੀ। ਤੇ ਪੂਰੀ ਖੁਸ਼ੀ ਦੇ ਵਿੱਚ ਉੱਥੇ ਪਰਾਗ ਨਾਂ ਦਾ ਇੱਕ ਤ੍ਰਿਸ਼ੂਲ ਸੀ ਜੋ ਉਹ ਆਪਣੇ ਹੱਥ ਵਿੱਚ ਫੜ ਲਿਆ। ਤੇ ਬਾਅਦ ਵਿੱਚ ਉਹ ਜੋ ਤ੍ਰਿਸ਼ੂਲ ਸੀ, ਉਹ ਵਿਸ਼ਨੂੰ ਭਗਵਾਨ ਨੇ ਭੋਲੇ ਸ਼ੰਕਰ ਨੀਲਕੰਠ ਸ਼ਿਵਜੀ ਭਗਵਾਨ ਨੂੰ ਦੇ ਦਿੱਤਾ ਸੀ। ਤੇ ਇੰਦਰ ਨੂੰ ਐਰਾਵਤ ਹਾਥੀ ਤੇ ਸੂਰਜ ਦੇਵਤੇ ਨੂੰ ਉੱਚ ਸਤਰ ਦਾ ਘੋੜਾ ਦੇ ਦਿੱਤਾ ਸੀ ਵਿਸ਼ਨੂੰ ਭਗਵਾਨ ਨੇ। ਤੇ ਜਦੋਂ ਉਹ ਦੈਂਤਾਂ ਨੇ ਇਹ ਪੱਖਪਾਤ ਹੁੰਦਾ ਦੇਖਿਆ ਤਾਂ ਉਹ ਆਪਣੇ ਹਥਿਆਰ ਚੱਕ ਕੇ ਮੈਦਾਨ ਵਿੱਚ ਆ ਕੁੱਦੇ। ਤੇ ਫਿਰ ਜਦੋਂ ਵੱਡੇ ਵੱਡੇ ਦੈਂਤਾਂ ਨੂੰ ਜੰਗ ਦੇ ਮੈਦਾਨ ਵਿੱਚ ਜਾਂਦਿਆਂ ਹੋਇਆਂ ਦੇਖਿਆ ਤਾਂ ਉਹਨਾਂ ਦੈਂਤਾਂ ਦੀ ਫੌਜ ਵੀ ਉਹਨਾਂ ਦੇ ਪਿੱਛੇ ਹੀ ਜੰਗ ਦੇ ਮੈਦਾਨ ਵਿੱਚ ਚੱਲ ਪਈ। ਤੇ ਜਦੋਂ ਵਿਸ਼ਨੂੰ ਭਗਵਾਨ ਨੇ ਇਹ ਦੈਂਤਾਂ ਦੀ ਫੌਜ ਤੇ ਦੈਂਤਾਂ ਨੂੰ ਆਉਂਦੇ ਵੇਖਿਆ, ਫਿਰ ਵਿਸ਼ਨੂੰ ਭਗਵਾਨ ਨੇ ਆਪਣੇ ਚਿੱਤ ਵਿੱਚ ਵਿਚਾਰਿਆ ਕਿ ਹੁਣ ਇਹਨਾਂ ਦੈਂਤਾਂ ਦੇ ਨਾਲ ਯੁੱਧ ਕਰਨਾ ਪੈਣਾ। ਜਦੋਂ ਫਿਰ ਹੁਣ ਸ਼ਸਤਰ ਇੱਕ ਦੂਜੇ ਦੇ ਨਾਲ ਖੜਕਣ ਲੱਗੇ ਆ ਤੇ ਉਸ ਸਮੇਂ ਸੈਨਾ ਤਿਆਰ ਬਰ ਤਿਆਰ ਹੋ ਗਈ ਆ ਯੁੱਧ ਦੇ ਲਈ। ਫਿਰ ਉਸ ਸਮੇਂ ਵਿਸ਼ਨੂੰ ਜੀ ਨੇ ਉੱਥੇ ਆਪਣਾ ਤੀਜਾ ਅਵਤਾਰ ਧਾਰਿਆ ਗਾ, ਕਿਉਂਕਿ ਜਿਹੜਾ ਇਹ ਯੁੱਧ ਹੋ ਰਿਹਾ ਸੀ, ਇਸ ਯੁੱਧ ਨੂੰ ਵਿਸ਼ਨੂੰ ਭਗਵਾਨ ਜੀ ਰੋਕਣਾ ਚਾਹੁੰਦੇ ਸਨ। ਫਿਰ ਵਿਸ਼ਨੂੰ ਜੀ ਨੇ ਨਰ ਤੇ ਨਰਾਇਣ ਦਾ ਅਵਤਾਰ ਧਾਰ ਕੇ ਆਪਣੇ ਸ਼ਸਤਰ ਵਸਤਰਾਂ ਨੂੰ ਸੰਭਾਲ ਕੇ ਦੈਂਤਾਂ ਦੀ ਵੱਡੀ ਫੌਜ ਦੇ ਸਾਹਮਣੇ ਆ ਖੜੇ ਹੋਏ ਆ ਤੇ ਆਪਣੇ ਕਮਰ ਕੱਸਿਆਂ ਨੂੰ ਕੱਸ ਕੇ ਉੱਥੇ ਆਣ ਖਲੋਤੇ। ਤੇ ਉਹ ਦੇਖਦੇ ਹਨ ਕਿ ਇੰਦਰ ਵਰਗੇ ਵੱਡੇ ਵੱਡੇ ਰਾਜੇ ਜੰਗ ਦੇ ਮੈਦਾਨ ਵਿੱਚ ਲੜਾਈ ਕਰ ਰਹੇ ਆ। ਤੇ ਇੰਦਰ ਵਰਗੇ ਰਾਜਿਆਂ ਨੇ ਵੀ ਆਪਣਾ ਪੂਰਾ ਜ਼ੋਰ ਲਗਾਇਆ ਸੀ ਕਿ ਇਹ ਚੀਜ਼ਾਂ ਸਾਨੂੰ ਮਿਲ ਜਾਣ, ਤੇ ਨਾਲ ਹੀ ਦੈਂਤਾਂ ਦਾ ਵੀ ਪੂਰਾ ਜ਼ੋਰ ਲੱਗਿਆ ਸੀ ਕਿ ਇਹ ਜੋ ਰਤਨ ਹਨ ਉਹ ਉਹਨਾਂ ਨੂੰ ਮਿਲ ਜਾਣ। ਇੱਥੇ ਇਹ ਕਿਹਾ ਜਾ ਸਕਦਾ ਸੀ ਕਿ ਇਹਨਾਂ ਦੇਵਤਿਆਂ ਅਤੇ ਦੈਂਤਾਂ ਨੇ ਚੀਜ਼ਾਂ ਦਾ ਮੋਹ ਨਹੀਂ ਸੀ ਛੱਡਿਆ। ਤੇ ਇਹ ਵੀ ਜੋ ਮਹਾਰਾਜ ਨੇ ਵਿਕਾਰ ਦੱਸੇ ਹਨ, ਉਹਨਾਂ ਵਿਕਾਰਾਂ ਦੇ ਵਿੱਚ ਇੱਕ ਵੱਡਾ ਵਿਕਾਰ ਆਉਂਦਾ ਹੈ। ਫਿਰ ਮਹਾਰਾਜ ਕਹਿੰਦੇ ਆ ਕਿ ਜੰਗ ਦੇ ਮੈਦਾਨ ਵਿੱਚ ਤੀਰ ਬਰਛੇ ਤ੍ਰਿਸ਼ੂਲ ਗਰਜਣ ਲੱਗਿਆ ਤੇ ਬੜੇ ਹੰਕਾਰ ਤੇ ਗੁੱਸੇ ਦੇ ਨਾਲ ਇੱਕ ਦੂਜੇ ਦੇ ਨਾਲ ਲੜ ਰਹੇ ਆ। ਫਿਰ ਮਹਾਰਾਜ ਕਹਿੰਦੇ ਹਨ ਕਿ ਵਿਸ਼ਨੂੰ ਜੀ ਨੇ ਆਪਣਾ ਤੀਜਾ ਅਵਤਾਰ ਧਾਰਿਆ, ਜੋ ਇੱਕ ਤਾਂ ਨਰ ਸੀ ਤੇ ਦੂਜਾ ਨਰਾਇਣ ਸੀ। ਫਿਰ ਮਹਾਰਾਜ ਕਹਿੰਦੇ ਹਨ ਕਿ ਇੱਥੇ ਯੁੱਧ ਫਿਰ ਰੁਕ ਗਿਆ ਤੇ ਦੈਂਤਾਂ ਦੀ ਫੌਜ ਨੂੰ ਇੱਥੋਂ ਭੱਜਣਾ ਪਿਆ ਸੀ। ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਦੇਵਤਿਆਂ ਨੇ ਵੀ ਫਿਰ ਉਹ ਜੰਗ ਦਾ ਮੈਦਾਨ ਉੱਥੇ ਛੱਡ ਦਿੱਤਾ ਸੀ, ਕਿਉਂਕਿ ਜੋ ਵਿਸ਼ਨੂੰ ਭਗਵਾਨ ਦਾ ਨਰ ਅਤੇ ਨਰਾਇਣ ਦਾ ਅਵਤਾਰ ਸੀ, ਉਸ ਦਾ ਉੱਥੇ ਬਹੁਤ ਜ਼ਿਆਦਾ ਪ੍ਰਤਾਪ ਹੋ ਗਿਆ ਸੀ। ਤੇ ਦੋਵਾਂ ਧਿਰਾਂ ਨੂੰ, ਦੇਵਤਿਆਂ ਅਤੇ ਦੈਂਤਾਂ ਨੂੰ, ਨਰਾਇਣ ਅਤੇ ਨਰ ਦਾ ਰੂਪ ਦੇਖ ਕੇ ਆਪਣਾ ਉੱਥੋਂ ਯੁੱਧ ਛੱਡ ਕੇ ਭੱਜਣਾ ਪਿਆ ਸੀ। ਇਹ ਜੋ ਵਿਸ਼ਨੂੰ ਭਗਵਾਨ ਜੀ ਦਾ ਅਵਤਾਰੀ ਰੂਪ ਸੀ ਨਰ ਤੇ ਨਰਾਇਣ, ਇਹ ਦੋ ਸਾਧੂਆਂ ਦਾ ਰੂਪ ਸੀ, ਜਿਸ ਨੂੰ ਦੇਖਦਿਆਂ ਹੋਇਆਂ ਹੀ ਸਾਰਿਆਂ ਨੂੰ ਆਪਣਾ ਇਹ ਯੁੱਧ ਬੰਦ ਕਰਨਾ ਪਿਆ ਸੀ। ਇਸ ਤਰ੍ਹਾਂ ਮਹਾਰਾਜ ਕਹਿ ਰਹੇ ਹਨ ਆਪਣੇ ਦਸਮ ਗ੍ਰੰਥ ਦੇ ਵਿੱਚ ਕਿ ਉੱਥੇ ਇਹ ਸਾਰੀ ਕਲਾ ਵਰਤੀ ਹੈ। ਤੇ ਫਿਰ ਜੋ ਸਮੁੰਦਰ ਰਿੜਕਣ ਤੇ ਉੱਥੇ ਲక్ష్ਮੀ ਪ੍ਰਾਪਤ ਹੋਈ ਸੀ ਤੇ ਸਾਰੇ ਉੱਥੇ ਉਹਨਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਸੀ, ਪਰ ਉੱਥੇ ਮਾਤਾ ਲక్ష్ਮੀ ਜੀ ਨੇ ਵਿਸ਼ਨੂੰ ਭਗਵਾਨ ਜੀ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਮਾਤਾ ਲక్ష్ਮੀ ਜੀ ਫਿਰ ਵਿਸ਼ਨੂੰ ਭਗਵਾਨ ਦੇ ਨਾਲ ਹੀ ਰਹਿਣ ਲੱਗ ਪਏ। ਇਸੇ ਕਰਕੇ ਹੀ ਇਹ ਮੰਨਿਆ ਜਾਂਦਾ ਹੈ ਕਿ ਜਿੱਥੇ ਵਿਸ਼ਨੂੰ ਜੀ ਦਾ ਵਾਸ ਹੁੰਦਾ ਹੈ, ਉੱਥੇ ਹੀ ਲక్ష్ਮੀ ਮਾਤਾ ਜੀ ਦਾ ਵਾਸ ਹੁੰਦਾ ਹੈ। ਇਸ ਤੋਂ ਭਾਵ ਹੈ ਕਿ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੋਵੇਗਾ, ਉੱਥੇ ਕਿਸੇ ਵੀ ਚੀਜ਼ ਦੀ ਕੋਈ ਤੋਟ ਨਹੀਂ ਰਹੇਗੀ। ਤੇ ਇਸੇ ਹੀ ਤਰ੍ਹਾਂ ਤੇ ਕਿਸੇ ਵੀ ਅਕਾਲ ਪੁਰਖ ਦੀ ਬਾਣੀ ਉੱਤੇ ਜਾਂ ਉਹਨਾਂ ਦੇ ਸ਼ਬਦ ਉੱਤੇ ਕਿੰਤੂ ਕਰਨ ਦੀ ਥਾਂ ਉਹਨਾਂ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਤੇ ਇਹ ਸਾਰੇ ਹੀ ਧਾਰਮਿਕ ਗ੍ਰੰਥਾਂ ਵਿੱਚ ਆਪਾਂ ਨੂੰ ਲਿਖਿਆ ਮਿਲਦਾ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਹੋਰ ਬਹੁਤ ਸੋਹਣੀ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।